ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਲੈ ਕੇ ਆਏ ਜੀ ਅੱਜ ਬੁਣਤੀ ਦੀ ਵੀਡੀਓ। ਆ ਦੇਖੋ ਜੀ, ਇਹ ਵਿਚਾਲੇ ਤਾਂ ਵੱਧਦੇ ਆ ਤੇ ਆਹ ਸਾਈਡ ਇਹ ਦੋਨੇ ਪਾਸੇ ਘਟਣਗੇ ਕੁੰਡੇ। ਇਹ ਪੱਤੀਆਂ ਬਣਦੀਆਂ ਜੀ। ਤੇ ਮੈਂ ਪੀਲਾ ਕਲਰ ਦਾ ਬਲਾਊਜ਼ ਦੀ ਵੀਡੀਓ ਪਾਈ, ਉਹ 'ਚ ਇਹ ਮੈਂ ਪੱਤੀਆਂ ਦਾ ਡਿਜ਼ਾਈਨ ਪਾਇਆ ਤੇ ਬਹੁਤ ਸੋਹਣਾ ਲੱਗਦਾ ਇਹ। 8-8 ਕੁੰਡੇ ਵਿਚਾਲੇ ਛੱਡ ਕੇ ਨੌਵੇਂ ਕੁੰਡੇ ਤੇ ਇਹ ਪੱਤੀ ਪਰੂਨੀ ਜਾਂਦੀ ਹੈ। ਇੱਥੇ ਵੱਧਦੇ ਆ ਇਹ, ਆਹ ਸਾਈਡ ਘਟਦੇ ਆ। ਹੁਣ ਇਹ ਆਪਾਂ ਇੱਥੇ 4 ਵੱਧਦੇ ਆ, ਆਪਾਂ 3 ਵਧਾ ਤੇ ਇੱਕ ਆਪਾਂ ਹੋਰ ਵਧਾ ਰਹੇ ਹਾਂ, ਘਟਾ ਰਹੇ ਹਾਂ। ਇੱਧਰ ਤਾਂ ਆਪਣਾ ਇਹ ਘਟਦਾ। ਆ ਦੇਖੋ ਜੀ, ਦੋਵਾਂ ਦਾ ਇੱਕ ਬਣ ਗਿਆ। ਆਹ ਸਾਈਡ ਤਾਂ ਆਪਣਾ ਇਹ ਘਟ ਗਿਆ ਕੁੰਡਾ ਤੇ ਵਿਚਾਲੇ ਇਹ ਜਿਹੜਾ ਨੌਵਾਂ ਕੁੰਡਾ ਉੱਥੇ ਇਹ ਜੀ ਵੱਧ ਜਾਣਗੇ। ਦੇਖੋ ਜੀ, ਇੱਥੇ ਇਹ ਹੁਣ ਵੱਧ ਜਾਣਗੇ। ਤੇ ਇੱਥੇ ਘਟ ਜਾਣਗੇ ਜੀ। ਆਹ ਦੇਖੋ, ਇੱਥੇ ਇਹ ਘਟ ਜਾਣਗੇ। ਪੁੱਠੀ ਸਿਲਾਈ ਇਹ ਸਾਰੇ ਪੁੱਠੀ ਬੁਣੀ ਜਾਂਦੀ ਹੈ, ਸਿੱਧੀ ਸਿਲਾਈ ਵਾਸਤੇ ਡਿਜ਼ਾਈਨ ਬਣ ਜਾਂਦਾ। ਬਹੁਤ ਸੌਖਾ ਡਿਜ਼ਾਈਨ ਹੈ। ਸੌਰੀ ਜੀ, ਆਪਣਾ ਕੁੰਡਾ ਨਿਕਲ ਗਿਆ। ਚੱਕ ਲਿਆ, ਆਪਣਾ ਵਲ ਲੈ ਗਿਆ ਸੀ। ਪੁੱਠੀ ਸਿਲਾਈ ਤਾਂ ਜੀ ਇਹ ਸਾਰੀ ਪੁੱਠੀ ਬੁਣੀ ਜਾਂਦੀ ਹੈ ਤੇ ਸਿੱਧੀ ਸਿਲਾਈ ਇਹ ਆਪਣੇ ਡਿਜ਼ਾਈਨ ਬਣ ਜਾਂਦਾ। ਦੇਖੋ ਜੀ, ਆਪਾਂ ਇਹ ਪੁੱਠੀ ਬੁਣਤੀ, ਹੁਣ ਆਪਣੀ ਆ ਗਈ ਆਹ ਸਿੱਧੀ ਸਿਲਾਈ ਆ। ਦੇਖੋ, ਪੱਤੀ ਦਾ ਡਿਜ਼ਾਈਨ ਬਣਨਾ ਇਹ ਸ਼ੁਰੂ ਹੋ ਗਿਆ। ਹੁਣ ਆਪਣੇ ਇਹ 4 ਕੁੰਡੇ ਆਪਾਂ ਵੱਧ ਗਏ। ਹੁਣ ਇਹ ਪੱਤੀ ਪਹਿਲਾਂ ਤਾਂ ਬਾਹਰ ਨੂੰ ਆਈ, ਹੁਣ ਇਹ ਪੱਤੀਆਂ ਵਿੱਚ ਨੂੰ ਜਾਊਗੀ। ਹੁਣ ਆਹ ਚੀਜ਼ਾਂ ਵਿੱਚ ਨੂੰ ਘਟਣੀ ਸ਼ੁਰੂ ਹੋ ਜੂਗੀ ਜੀ। ਦੇਖੋ, ਵਲ ਹੁਣ ਆਪਣੇ ਵਿੱਚ ਨਹੀਂ ਆਉਣਾ, ਇਹ ਵਲ ਆਪਣੇ ਬਾਹਰਲੇ ਪਾਸੇ ਆਊਗਾ। ਦੇਖੋ ਜੀ, ਆ ਬਣਾ ਤੇ ਆ ਹੁਣ ਧਾਗਾ ਆਪਣੇ ਮੂਹਰੇ ਆ ਗਿਆ। ਜਿਹੜੀ ਆਹ ਚੀਜ਼ ਪਹਿਲਾਂ ਐ ਨੂੰ ਇਹ ਘਟੀ ਹੈ, ਹੁਣ ਇਹ ਵਿੱਚ ਨੂੰ ਜਾਊਗੀ। ਦੇਖੋ, ਆਹ ਦੋਵਾਂ ਦਾ ਇੱਕ ਬਣ ਜੂਗਾ, ਇੱਥੇ ਵਲ ਪੈ ਜੂ, ਪੱਤੀ ਦੇ ਬਾਹਰਲੇ ਪਾਸੇ ਹੁਣ ਵਲ ਪਊਗਾ। ਆਹ ਧਾਗਾ ਆਪਾਂ ਅੱਗੇ ਕਰ ਲਿਆ, ਆਹ ਵਲ ਪੈ ਗਿਆ, ਹੁਣ ਇਹ ਘਟਣੀ ਸ਼ੁਰੂ ਹੋ ਗਈ। ਪਹਿਲਾਂ ਇਹ ਵਿੱਚੋਂ ਵੱਧ ਰਹੇ ਸੀ, ਹੁਣ ਇੱਥੇ ਜੀ ਵੱਧਦਾ ਨਹੀਂ ਕੁਛ ਵੀ, ਇਹ ਸਾਰਾ ਬੁਣਿਆ ਜਾਊ ਸਿੱਧਾ, ਇੱਥੇ ਨਹੀਂ ਵਲ ਪੈਣਾ। ਹੁਣ ਵਲ ਇਹ ਪੱਤੀ ਦੇ ਬਾਹਰਲੇ ਪਾਸੇ ਪੈਣਾ।
ਦੇਖੋ ਜੀ, ਇੱਥੇ ਹੁਣ ਇਹ ਆ ਜਿੱਥੇ ਇੱਥੇ ਘਟਦੇ ਆਏ ਸੀ, ਹੁਣ ਇਹ ਵਿੱਚ ਨੂੰ ਘਟਣਗੇ। ਦੋਵਾਂ ਦਾ ਇੱਕ ਬਣਾਤਾ, ਆਹ ਵਲ ਪੈ ਗਿਆ, ਇੱਥੇ ਵੱਧ ਗਿਆ, ਘਟ ਗਿਆ ਤੇ ਵੱਧ ਗਿਆ, ਨਾਲ ਦੀ ਨਾਲ ਹੀ ਨਾਲ ਹੀ ਵੱਧਦੇ ਆ ਇਹ ਤੇ ਨਾਲ ਹੀ ਘਟਦੇ। ਹੁਣ ਇਹ ਪੱਤੀ ਦਾ ਮੂੰਹ ਵਿੱਚ ਨੂੰ ਜਾਣ ਲੱਗ ਗਿਆ, ਦੇਖੋ ਦਿਖਾ ਰਹੇ ਤੁਹਾਨੂੰ ਆਪਾਂ। ਹੁਣ ਜੀ ਆਪਾਂ ਇਹ ਬੁਣ ਰਹੇ ਹਾਂ ਪੁੱਠੀ ਸਿਲਾਈ। ਦੇਖੋ ਜੀ, ਆਪਾਂ ਪੁੱਠੀ ਸਿਲਾਈ ਬੁਣਤੀ। ਦੇਖੋ ਹੁਣ ਆਪਣੇ ਇਸ ਜਗ੍ਹਾ 'ਚ ਆਹ ਇੱਥੇ ਮੋਰੀਆਂ ਰਹਿਣ ਲੱਗ ਗਈਆਂ, ਕਿਉਂਕਿ ਇੱਥੇ ਵਧਣ ਲੱਗ ਗਏ, ਆ ਵਿੱਚ ਨੂੰ ਘਟਣ ਲੱਗ ਗਏ। ਹੁਣ ਇਹ ਪੱਤੀ ਦਾ ਮੂੰਹ ਵਿੱਚ ਨੂੰ ਜਾਊਗਾ। ਦੇਖੋ ਆਪਣੀ ਪੱਤੀ ਬਣਨੀ ਸ਼ੁਰੂ ਹੋ ਗਈ, ਘਟਣੀ ਸ਼ੁਰੂ ਹੋ ਗਈ। ਆ ਦੇਖੋ ਜੀ, ਆਪਾਂ ਜਿਹੜਾ ਵਲ ਪਾਇਆ ਸੀ ਆਪਾਂ ਬੁਣ ਗਏ। ਹੁਣ ਫਿਰ ਆਪਣਾ ਅੱਗੇ ਧਾਗਾ ਆਊਗਾ ਤੇ ਜਿਹੜੀ ਆਹ ਚੀਜ਼ ਹੈ ਇਹ ਆਪਣੀ ਇਹ ਕੁੰਡੇ ਨੂੰ ਪਲਟ ਕੇ, ਕਿਉਂਕਿ ਇਹ ਫਿਰ ਸਿੱਧੀ ਗੋਂਦ ਆ, ਇੱਥੋਂ ਸਿੱਧੀ ਚੱਲੀ ਆ, ਸਿੱਧੀ ਸਿੱਧੀ ਤੁਰੀ ਆਉਂਦੀ ਆ, ਕੁੰਡੇ ਦਾ ਮੂੰਹ ਪਲਟ ਕੇ। ਤਾਂ ਦੇਖੋ ਜੀ, ਬਹੁਤ ਸੌਖਾ ਤੇ ਸੋਹਣਾ ਡਿਜ਼ਾਈਨ ਹੈ। ਮੈਂ ਇਹ ਬਲਾਊਜ਼ 'ਚ ਵੀ ਪਾਇਆ ਸੀ। ਜੇ ਕਿਸੇ ਮੇਰੀ ਭੈਣ ਨੇ ਮੋਤੀ ਪਾਉਣੇ ਹੋਣ ਤਾਂ ਜਿਹੜੀ ਆਹ ਚੀਜ਼ ਸ਼ੁਰੂ ਹੁੰਦੀ ਹੈ ਧਾਗੇ ਦੇ ਵਿੱਚ ਮਣਕੇ ਪਾ ਲਓ ਤੇ ਆਸ ਚੀਜ਼ ਸ਼ੁਰੂ 'ਚ ਇੱਥੇ ਮਣਕਾ ਲਿਆ ਦਿਓ। ਮੈਂ ਬੇਬੀ ਪਿੰਕ ਬਲਾਊਜ਼ ਬੁਣਿਆ ਸੀ, ਉਹਦੇ ਵਿੱਚ ਮੈਂ ਕਾਲੇ ਮਣਕੇ ਪਾਏ ਸੀ। ਆਹ ਜਗ੍ਹਾ 'ਚ ਮੈਂ ਮਣਕਾ ਲਿਆਂਦਾ ਸੀ। ਹਰੇਕ ਪੱਤੀ ਦੇ ਇਸ ਜਗ੍ਹਾ 'ਚ ਮਣਕਾ ਲਿਆਓ ਤਾਂ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ। ਤੇ ਜਿਹੜਾ ਮੈਂ ਹੁਣ ਪੀਲਾ ਬਣਾਇਆ, ਉਦੋਂ ਮੇਰੇ ਕੋਲ ਮਣਕੇ ਹੈ ਨਹੀਂ ਸੀ, ਮੈਂ ਉਹ ਬਿਨਾਂ ਮਣਕਿਆਂ ਤੋਂ ਬਣਾ ਤਾ। ਇੱਥੇ ਜੇ ਆਪਣੇ ਹੁਣ ਇਹ ਘੱਟ ਗਏ ਦੇਖੋ, ਤੇ ਇੱਥੇ ਜੇ ਆਪਣਾ ਹੁਣ ਵਲ ਪੈ ਜੂਗਾ, ਨਾਲ ਦੀ ਨਾਲ ਘੱਟ ਕੇ ਨਾਲ ਹੀ ਵਲ ਪੈਂਦਾ ਤੇ ਬਹੁਤ ਸੋਹਣਾ ਡਿਜ਼ਾਈਨ ਬਣਦਾ ਇਹ। ਹੁਣ ਆਪਣੀ ਜੀ ਨਿਕਲੂਗੀ ਪੁੱਠੀ ਸਿਲਾਈ। ਆਪਣੀਆਂ ਇਹ 4 ਸਿਲਾਈਆਂ, 8 ਸਿਲਾਈਆਂ ਦੇ ਵਿੱਚ ਇਹ ਪੱਤੀ ਪੂਰੀ ਹੋ ਜਾਂਦੀ, ਕੰਪਲੀਟ ਹੋ ਜਾਂਦੀ ਆਪਣੀ ਬੁਣਤੀ ਇਹ 8 ਸਿਲਾਈਆਂ ਵਿੱਚ। 4 ਸਿਲਾਈਆਂ ਤਾਂ ਥੱਲੋਂ ਇਹ ਪੱਤੀ ਆਪਣੇ ਬਣਨੀ ਸ਼ੁਰੂ ਹੋ ਜਾਂਦੀ ਹੈ ਤੇ 4 ਸਿਲਾਈਆਂ ਤਾਂ ਇਹ ਘਟ ਜਾਂਦੀ ਹੈ। 8 ਸਿਲਾਈਆਂ ਦੇ ਵਿੱਚ ਆਪਣੀ ਪੱਤੀ ਇਹ ਬਣ ਕੇ ਤਿਆਰ ਹੋ ਜਾਂਦੀ ਹੈ। ਪੱਤੀਆਂ ਦਾ ਡਿਜ਼ਾਈਨ ਜੀ ਇੱਕ ਮੈਂ ਬਣਾਈ ਸੀ ਬੇਬੀ ਪਿੰਕ, ਉਹਦੇ ਵਿੱਚ ਵੀ ਬਹੁਤ ਸੋਹਣਾ ਡਿਜ਼ਾਈਨ ਪਾਇਆ, ਉਹਦੀ ਵੀਡੀਓ ਪਾਉਂਗੀ ਮੈਂ। ਆ ਦੇਖੋ ਜੀ, ਆਪਣੀ ਪੱਤੀ ਘਟਣੀ ਸ਼ੁਰੂ ਹੋ ਗਈ ਤੇ ਬਹੁਤ ਸੋਹਣਾ ਡਿਜ਼ਾਈਨ ਬਣਦਾ ਇਹ।
ਇੱਥੇ ਫੇਰ ਜੀ ਹੁਣ ਆਪਣੇ ਵਲ ਪੈ ਜੂਗਾ। ਦੇਖੋ, ਕੁਛ ਮੈਂ ਥੋੜ੍ਹੀਆਂ ਮੋਟੀਆਂ ਸਿਲਾਈਆਂ ਚੱਕ ਲਈਆਂ, ਤਾਂ ਕਰਕੇ ਐਂ ਲੱਗਦਾ ਇਹ ਵਿਰਲਾ ਜਿਹਾ। ਮੇਰੀਆਂ ਦੂਜੀਆਂ ਸਿਲਾਈਆਂ ਸਾਰੀਆਂ ਰੁਕੀਆਂ ਪਈਆਂ। ਆ ਦੇਖੋ ਜੀ, ਹੁਣ ਆਪਣਾ ਇੱਥੇ ਇਹ ਘਟ ਗਿਆ, ਘਟ ਚੁੱਕਿਆ। ਹੁਣ ਫੇਰ ਇੱਥੇ ਵਲ ਪੈ ਜੂਗਾ। ਸੌਰੀ, ਨਿਕਲ ਗਿਆ ਕੁੰਡਾ। ਦੇਖੋ, ਹੁਣ ਆਪਣਾ ਡਿਜ਼ਾਈਨ ਦੀ ਇੱਕ ਸਿਲਾਈ ਰਹਿ ਗਈ। ਦੇਖੋ ਜੀ, ਪੱਤੀ ਬਹੁਤ ਸੋਹਣੀ ਬਣੂਗੀ, ਬਹੁਤ ਸੋਹਣਾ ਡਿਜ਼ਾਈਨ ਲੱਗਦਾ ਇਹ। ਜੇ ਕਿਸੇ ਨੇ ਜਿਵੇਂ 5 ਪਾਤੀਆਂ ਪਹਿਲਾਂ ਸ਼ੁਰੂ 'ਚ ਪੱਤੀਆਂ, ਫਿਰ ਆਪਣੀਆਂ 3 ਪੈਣਗੀਆਂ, 2 1 ਐਂ ਪਾ ਲਓ। ਜੇ ਕਿਸੇ ਨੇ ਸਾਰੇ 'ਚ ਪੱਤੀਆਂ ਪਰੋਣਨੀਆਂ, ਸਾਰੇ 'ਚ ਪਾ ਲਓ, ਆਪਣੀ ਆਪਦੀ ਇੱਛਾ ਹੈ। ਵਿਰਲਾ ਡਿਜ਼ਾਈਨ ਬਣਾਉਣਾ ਹੈ ਤਾਂ ਘੱਟ ਪੱਤੀਆਂ ਪਰੋਣ ਲਓ, ਜੇ ਸੰਘਣਾ ਡਿਜ਼ਾਈਨ ਬਣਾਉਣਾ ਹੈ ਤਾਂ ਵੱਧ ਪੱਤੀਆਂ ਪਰੋਣ ਲਓ, ਬਸ ਉਹ ਆਪਣੇ ਆਪ 'ਤੇ ਡਿਪੈਂਡ ਹੈ ਜੀ। ਡਿਜ਼ਾਈਨ ਬਹੁਤ ਸੋਹਣਾ ਬਣ ਚੁੱਕਿਆ, ਬਸ ਇੱਕ ਆਪਣੀ ਸਿਲਾਈ ਹੋਰ ਰਹਿ ਗਈ ਅਤੇ ਆਪਣੀ ਪੱਤੀ ਹੋ ਗਈ ਜੀ ਕੰਪਲੀਟ। ਜੇ ਕਿਤੇ ਨਾ ਸਮਝ ਆਈ ਹੋਵੇ ਤਾਂ ਜ਼ਰੂਰ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛਿਆ ਕਰੋ। ਸਕਰੀਨ 'ਤੇ ਆਪਾਂ ਆਪਣਾ ਨੰਬਰ ਦਿੰਦੇ ਹੁੰਦੇ ਹਾਂ। ਆਹ ਜੀ ਆਪਣੇ ਇੱਥੇ ਫੇਰ ਘੱਟ ਗਏ, ਇੱਥੇ ਵਲ ਪੈ ਗਿਆ, ਫਿਰ ਵੱਧ ਚੁੱਕੇ ਹੈ। ਆਪਣੀ ਪੱਤੀ ਹੋ ਗਈ ਜੀ ਕੰਪਲੀਟ। ਅਤੇ ਜ਼ਰੂਰ ਮੇਰੀ ਵੀਡੀਓ ਜੀ ਸ਼ੇਅਰ ਲਾਈਕ ਜ਼ਰੂਰ ਕਰਿਆ ਕਰੋ ਅਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ, ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਇੱਕ ਤਾਂ ਜੀ ਟਾਈਮ ਨਹੀਂ ਲੱਗਦਾ ਬੁਣਤੀ ਰੋਜ਼ ਪਾਉਣ ਦਾ, ਕਿਉਂਕਿ ਜਾਕਟਾਂ ਤਿਆਰ ਕਰਕੇ ਦੇਣੀਆਂ ਹੁੰਦੀਆਂ, ਬਸ ਉੱਧਰ ਲਾਲਚ ਹੋ ਜਾਂਦਾ ਬੁਣਨ ਦਾ। ਅੱਜ ਮੈਂ ਕਿਹਾ ਚੱਲ ਆਪਾਂ ਬੁਣਤੀ ਦੀ ਵੀਡੀਓ ਪਾ ਹੀ ਦੇਈਏ। ਦੇਖੋ ਜੀ, ਆਪਣੀ ਪੱਤੀ ਬਣ ਚੁੱਕੀ ਹੈ, ਰੈਡੀ ਹੋ ਗਈ ਪੱਤੀ ਆਪਣੀ ਬਣ ਕੇ। ਕਿੱਡਾ ਸੋਹਣਾ ਡਿਜ਼ਾਈਨ ਅਤੇ ਸੌਖਾ ਡਿਜ਼ਾਈਨ ਹੈ। ਪਹਿਲਾਂ ਆਪਾਂ ਜੀ ਇਹ ਇੱਥੇ ਘਟਾਏ ਆ ਅਤੇ ਆਹ ਚੀਜ਼ 'ਚ ਵਧਾਏ ਆ, ਹੁਣ ਆਪਾਂ ਇਹ ਵਿੱਚ ਨੂੰ ਘਟਾ ਤੇ ਆਹ ਚੀਜ਼ ਨਾਲ ਹੀ ਆਪਣੀ ਵੱਧ ਗਈ। ਬਹੁਤ ਸੋਹਣਾ ਡਿਜ਼ਾਈਨ ਬਣਦਾ, ਬਹੁਤ ਸੋਹਣਾ ਅਤੇ ਸੌਖਾ ਜੀ। ਜੇ ਕਿਸੇ ਮੇਰੀ ਭੈਣ ਨੇ ਮੋਤੀ ਪਾਉਣੇ ਹੋਣ ਤਾਂ ਆਹ ਚੀਜ਼ ਜਦੋਂ ਆਪਣੀ ਬੁਣਤੀ ਸ਼ੁਰੂ ਹੁੰਦੀ ਤਾਂ ਇੱਥੇ ਹੀ ਮੋਤੀ ਪਾ ਲਓ, ਤਾਂ ਬਹੁਤ ਸੋਹਣਾ ਡਿਜ਼ਾਈਨ ਲੱਗਦਾ।
ਜੇ ਪੱਤੀ ਦੇ ਨਾਲ ਐ ਜਿਵੇਂ ਹੋਰ ਪੱਤੀ ਪਰੂਨਣੀ ਹੋਵੇ ਤਾਂ ਆਹ ਚੀਜ਼ ਜੀ ਇੱਥੇ ਇਹ 8 ਕੁੰਡੇ ਰਹਿਣਗੇ। ਅੱਛਾ, ਹਰੇਕ ਪੱਤੀ ਦੇ ਵਿਚਾਲੇ ਚਾਰ ਕੁੰਡੇ ਬਚ ਜਾਂਦੇ, ਜਿਵੇਂ ਇੱਥੇ ਨਾਲ ਇਹਦੇ ਪੱਤੀ ਹੋਰ ਪਰੂਨੀ ਹੋਵੇ। ਬਹੁਤ ਸੋਹਣਾ ਡਿਜ਼ਾਈਨ ਬਣ ਚੁੱਕਿਆ ਆਪਣਾ। ਦੇਖੋ ਜੀ, ਮੇਰੀ ਵੀਡੀਓ ਸ਼ੇਅਰ ਲਾਈਕ ਜ਼ਰੂਰ ਕਰਿਆ ਕਰੋ ਜੀ ਤੇ ਕਮੈਂਟ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਦੇਖੋ ਜੀ, ਕਿੱਡੀ ਸੋਹਣੀ ਪੱਤੀ ਬਣ ਚੁੱਕੀ ਹੈ।